ਇਸ ਵਕਤ ਦੀ ਵੱਡੀ ਖਬਰ ਤਰਨਤਾਰਨ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਸਾਹਮਣੇ ਆ ਰਹੀ ਹੈ। ਹਰਮੀਤ ਸਿੰਘ ਸੰਧੂ ਨੂੰ ਲੈ ਕੇ ਕਈ ਸਵਾਲ ਬਣਦੇ ਹੋਏ ਨਜ਼ਰ ਆ ਰਹੇ ਨੇ ਕਿ ਦੁਬਾਰਾ ਬਣ ਸਕਣਗੇ ਆਮ ਆਦਮੀ ਪਾਰਟੀ ਦੇ ਐਮਐਲਏ ਤੇ ਹਰਮੀਤ ਸਿੰਘ ਸੰਧੂ ਦੀ ਹੋਵੇਗੀ ਕੀ ਜਿੱਤ? ਤੇ ਜਿਸ ਨੂੰ ਲੈ ਕੇ ਦੱਸੀ ਕਿ ਸਾਰੀਆਂ ਪਾਰਟੀਆਂ ਸ਼੍ਰੋਮਣੀ ਅਕਾਲੀ ਦਲ, ਕਾਂਗਰਸ, ਬੀਜੇਪੀ ਅਤੇ ਉੱਥੇ ਹੀ ਵਾਰਿਸ ਪੰਜਾਬ ਦੀ ਜਥੇਬੰਦੀ ਦੇ ਵੱਲੋਂ ਆਪਣੇ ਉਮੀਦਵਾਰ ਐਲਾਨ ਦਿੱਤੇ ਨੇ। ਹਰਮੀਤ ਸਿੰਘ ਸੰਧੂ ਕੀ ਬਣ ਸਕਣਗੇ ਹੁਣ ਐਮਐਲਏ? ਤੇ ਕਈ ਸਵਾਲ ਹੈ ਜਿਹੜੇ ਕਿ ਤਰਨਤਾਰਨ ਦੀਆਂ ਜਿਮਨੀ ਚੋਣਾਂ ਤੇ ਬਣੇ ਹੋਏ ਨਜ਼ਰ ਆ ਰਹੇ ਨੇ ਤੇ ਉੱਥੇ ਹੀ ਪੰਜਾਬ ਦੀ ਸਿਆਸਤ ਵੀ ਜਿਹੜੀ ਭਖਦੀ ਹੋਈ ਨਜ਼ਰ ਆ ਰਹੀ ਹੈ। ਹਰਮੀਤ ਸਿੰਘ ਸੰਧੂ ਦਾ ਵਿਰੋਧੀ ਧਿਰ ਦੇ ਉੱਤੇ ਪਲਟਵਾਰ ਕੀਤਾ ਜਾ ਰਿਹਾ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਸਰਕਾਰ ਦਾ ਹਿੱਸਾ ਜੇ ਬਣਾਂਗੇ ਤੇ ਸਕੀਮਾਂ ਵੀ ਲਾਗੂ ਹੋਣਗੀਆਂ। ਜੇ ਸਕੀਮਾਂ ਲਾਗੂ ਹੋਣਗੀਆਂ, ਉਹ ਤੁਹਾਡੇ ਤੱਕ ਪਹੁੰਚਣਗੀਆਂ ਵੀ। ਔਰ ਮੈਂ ਦੱਸਣਾ ਚਾਹੁੰਦਾ ਕਿ ਤੁਹਾਡੇ ਪਿੰਡ ਵੀ ਸ਼ਾਇਦ ਕੈਂਪ ਲੱਗੇ ਹੋਣ, ਜਾਂ ਜੇ ਨਹੀਂ ਲੱਗੇ ਉਹ ਵੀ ਮੈਂ ਲਵਾ ਦੂੰਗਾ। ਦੇਖੋ, ਜਿਹੜੀ ਬੀਮਾ ਯੋਜਨਾ ਆ, ਜਿਹੜੀ ਸਿਹਤ ਬੀਮਾ ਯੋਜਨਾ ਆ, ਉਹ ਤੁਸੀਂ ਵੇਖੋਗੇ ਕਿ ਉਹਦੇ ਵਿੱਚ ਤੇਰ ਮੇਰ ਤੋਂ, ਊਚ ਨੀਚ ਤੋਂ ਕੋਈ ਪੱਖਪਾਤ ਨਹੀਂ। ਦਸ ਲੱਖ ਰੁਪਈਆ ਹਰ ਘਰ ਦੀ ਉਹ ਸਿਹਤ ਬੀਮਾ ਯੋਜਨਾ ਜਿਹੜੀ ਆ ਉਹ ਲਾਗੂ ਹੋ ਚੁੱਕੀ ਆ। ਔਰ ਮੈਂ ਤੁਹਾਨੂੰ ਇਹ ਖੁਸ਼ੀ ਨਾਲ ਦੱਸਣਾ ਚਾਹੁੰਦਾ ਕਿ ਉਹ ਜਿਹੜੀ ਬੀਮਾ ਯੋਜਨਾ ਉਹ ਵੀ ਤਰਨਤਾਰਨ ਤੋਂ ਹੀ ਲਾਗੂ ਹੋਈ ਆ। ਔਰ ਮੈਨੂੰ ਇਹ ਵੀ ਯਾਦ ਆ ਕਿ ਜਦੋਂ ਮੇਰੇ ਕੋਲ ਕਈ ਸੱਜਣ ਆ ਜਾਂਦੇ ਜੀ, ਹਸਪਤਾਲ 'ਚ ਫੋਨ ਕਰ ਦਿਓ, ਫਲਾਣੇ ਡਾਕਟਰ ਨੂੰ ਫੋਨ ਕਰ ਦਿਓ। ਦੇਖੋ, ਰੱਬ ਨਾ ਹੀ ਵੱਸ ਪਾਵੇ ਕਿਸੇ ਡਾਕਟਰ ਦੇ, ਪ੍ਰਮਾਤਮਾ ਚੜ੍ਹਦੀ ਕਲਾ ਹੀ ਕਰੇ, ਪਰ ਫੇਰ ਵੀ ਕਿਤੇ ਨਾ ਕਿਤੇ ਕੋਈ ਡਾਕਟਰਾਂ ਦੀ ਲੋੜ ਪੈ ਜੇ ਜਾਂ ਹਸਪਤਾਲਾਂ ਦਾ ਮੂੰਹ ਵੇਖਣਾ ਪੈ ਜੇ ਨਾ, ਤੇ ਬੜਾ ਔਖਾ ਹੋ ਜਾਂਦਾ, ਜੇਬਾਂ ਖਾਲੀ ਹੋ ਜਾਂਦੀਆਂ ਨੇ। ਔਰ ਬੜਾ ਮਹਿੰਗਾਈ ਦਾ ਸਮਾਂ ਆ, ਆਪਾਂ ਵੀ ਸਮਝਦੇ ਆ ਕਿ ਹਸਪਤਾਲਾਂ ਦੇ ਖਰਚੇ ਇਹ ਨਹੀਂ ਆਮ ਬੰਦਾ ਨਹੀਂ ਚੁੱਕ ਸਕਦਾ। ਕੋਈ ਚੰਗਾ ਸਾਹਿਬੇ ਹੈਸੀਅਤ ਹੋਵੇ, ਕੋਈ ਚੰਗਾ ਝੱਲਦਾ ਵੀ ਹੋਵੇ ਨਾ ਪਰਿਵਾਰ, ਤੇ ਉਹਦੇ ਲਈ ਵੀ ਹਸਪਤਾਲਾਂ ਦਾ ਜਿਹੜਾ ਬੜਾ ਔਖਾ ਹੋ ਜਾਂਦਾ ਇਲਾਜ ਕਰਾਉਣਾ। ਪਰ ਉਹਦੇ ਲਈ ਵੀ ਦੇਖੋ, ਸਰਕਾਰ ਨੇ ਉਹ ਵੀ ਜ਼ਿੰਮੇਵਾਰੀ ਆਪ ਹੀ ਚੁੱਕ ਲਈ ਆ। ਆ ਜਿਹੜੇ ਵੋਟਾਂ ਮੰਗਦੇ ਫਿਰਦੇ ਆ ਨਾ, ਇਹਨਾਂ ਨੂੰ ਪੁੱਛੋ ਕਿ ਇਹਨਾਂ ਨੇ ਕੀ ਕੀਤਾ ਜਾਂ ਇਹਨਾਂ ਨੇ ਕੀ ਕਰਨਾ। ਅਸੀਂ ਤੇ ਇਹ ਵੀ ਬੀਮਾ ਯੋਜਨਾ ਜਿਹੜੀ ਸ਼ੁਰੂ ਕਰਕੇ, ਔਰ ਉਹ ਕਾਰਡ ਵੀ ਸਾਰੇ ਮੇਰੇ ਕੋਲ ਆ ਜਾਣੇ ਆ, ਉਹ ਕਾਰਡ ਵੀ ਮੇਰੇ ਕੋਲ ਆ ਜਾਣੇ। ਉਹ ਕਾਰਡ ਮੈਂ ਕੱਲੇ ਕੱਲੇ ਪਰਿਵਾਰ ਨੂੰ ਦਊਂਗਾ, ਕੱਲੇ ਕੱਲੇ ਜੀ ਨੂੰ ਉਹਦੇ 'ਚ ਰਜਿਸਟਰ ਕਰ ਦੂੰਗਾ, ਔਰ ਉਹ ਕਾਰਡ ਜਿਹੜੇ ਆ ਉਹ ਤੁਸੀਂ ਮੇਰੇ ਕੋਲ ਲੈ ਲਿਓ।
ਉਹ ਇਹ ਨਹੀਂਗਾ ਕਿ ਇਹ ਜਿਹੜੇ ਲੋਕ ਜਿਹੜੇ ਹੁਣ ਤੁਹਾਨੂੰ ਗੁੰਮਰਾਹ ਕਰਨ ਲਈ ਤੁਰੇ ਫਿਰਦੇ ਨੇ, ਇੱਥੇ ਕਿਸਾ ਕਿਸੇ ਕਿਸਮ ਦਾ ਕੋਈ ਨਾ ਕੋਈ ਸ਼ਡਯੰਤਰ ਰਚ ਰਚਦੇ ਨੇ ਵੀ ਇੰਜ ਕਰ ਦਿਆਂਗੇ, ਉਂਝ ਕਰ ਦਿਆਂਗੇ। ਦੇਖੋ, ਜੇ ਆਪਾਂ ਅੱਜ ਵੀ ਇਹ ਚੀਜ਼ਾਂ ਸਹੂਲਤਾਂ ਤੋਂ ਵਾਂਝੇ ਰਹਿ ਗਏ ਤੇ ਫਿਰ ਸਰਕਾਰ ਤੇ ਦੇਖੋ ਤੁਹਾਡੇ ਲਈ ਬਣੀ ਆ, ਤੁਹਾਡੇ ਲਈ ਤਤਪਰ ਆ, ਤੁਹਾਡੇ ਕੰਮ ਕਰਨ ਲਈ ਤਿਆਰ ਆ ਸਰਕਾਰ, ਤੇ ਜੇ ਅੰਦਰ ਜਾ ਕੇ ਬਟਨ ਹੀ ਹੋਰ ਨੱਪਿਆ ਗਿਆ ਤੇ ਫੇਰ ਆਪਣਾ ਤੇ ਨੁਕਸਾਨ ਹੋ ਜੂ ਸਾਰਿਆਂ ਦਾ। ਸੋ ਇਸ ਕਰਕੇ ਇਹ ਜ਼ਿੰਮੇਵਾਰੀ ਮੇਰੇ ਤੇ ਛੱਡ ਦਿਓ। ਕੱਲੀ ਕੱਲੇ ਜੀ ਦਾ, ਕੱਲੇ ਕੱਲੇ ਪਰਿਵਾਰ ਦਾ, ਗੰਗਾ ਨਗਰ ਦਾ ਭਾਵੇਂ, ਹਾਲਾਂਕਿ ਪੰਚਾਇਤ ਬਹੁਤ ਛੋਟੀ ਆ ਕਿਉਂਕਿ ਢੰਡਾਂ ਚੋਂ ਹੀ ਇਹ ਪੰਚਾਇਤ ਨਿਕਲੀ ਆ, ਤੇ ਮੈਂ ਜਦੋਂ ਇਹ ਹਲਕਾ ਸੰਭਾਲਿਆ, ਮੇਰੇ ਤੋਂ ਪਹਿਲਾਂ ਦੀ ਇਹ ਪੰਚਾਇਤ ਜਿਹੜੀ ਬਣੀ ਸੀ, ਪਰ ਮੈਂ ਤੇ ਜਦੋਂ ਮੈਨੂੰ ਤੁਸੀਂ ਸ਼ਕਤੀ ਦਿੱਤੀ ਦੋ ਹਜ਼ਾਰ ਬਾਰਾਂ 'ਚ, ਮੈਂ ਤੇ ਉਦੋਂ ਵੀ ਜਿਹੜੇ ਰਾਸ਼ਨ ਕਾਰਡ ਆ, ਜਿਨ੍ਹਾਂ ਤੇ ਕਣਕ ਮਿਲਦੀ ਸੀ ਜਾਂ ਜਿਨ੍ਹਾਂ ਤੇ ਕੋਈ ਆਟਾ ਦਾਲ ਦੀ ਸਕੀਮ ਸੀ, ਮੈਂ ਤੇ ਉਹ ਵੀ ਮੇਰਾ ਖਿਆਲ ਆ ਦੂਜੇ ਚੌਥੇ ਮਹੀਨੇ ਦਸ ਪੰਜ ਘਰ ਨਵੇਂ ਮੈਂ ਐਡ ਕਰ ਦਿੰਦਾ ਸਾਂ। ਰਹਿ ਗਈ ਗੱਲ ਕੰਮਾਂ ਕਾਜਾਂ ਦੀ, ਦੇਖੋ ਅੱਜ ਤੱਕ ਜਿੰਨੇ ਵੀ ਮੇਰਾ ਖਿਆਲ ਆ ਗਲੀਆਂ ਬਣੀਆਂ ਨੇ ਜਾਂ ਜੋ ਵੀ ਕੰਮ ਹੋਇਆ, ਇਹ ਆਪਣੇ ਟਾਈਮ ਤੇ ਹੋਇਆ, ਉਸ ਤੋਂ ਬਾਅਦ ਨਹੀਂ ਕਿਸੇ ਨੇ ਇੱਟ ਵੀ ਲਾਈ। ਜਾਂ ਤੇ ਤੁਸੀਂ ਦੱਸ ਦਿਓ ਕਿਸੇ ਨੇ ਇੱਥੇ ਇੱਟ ਵੀ ਲਾਈ ਹੋਵੇ। ਸੋ ਇਹ ਤੇ ਗੱਲਾਂ ਦਾ ਖੱਟਿਆ ਖਾਂਦੇ ਆ, ਜੇ ਕੰਮ ਕਰਨੇ ਆਪਾਂ ਹੀ ਕਰਨੇ ਆ। ਦੇਖੋ, ਹੋਰ ਕਿਸੇ ਦਾ ਕੋਈ ਕੰਮ ਨਹੀਂ ਹੋਣਾ। ਇਹ ਕਾਰਡ ਵੀ ਮੇਰੇ ਕੋਲ ਹੀ ਆਉਣੇ ਆ। ਔਰ ਇੱਥੇ ਬਸ ਨਹੀਂ ਆ, ਜਿਹੜੇ ਲਾਲ ਲਕੀਰ ਦੇ ਅੰਦਰ ਪਰਿਵਾਰ ਆ, ਇੱਥੇ ਵੀ ਹੋਣੇ ਆ ਕੋਈ ਪਰਿਵਾਰ ਜਿਹੜੇ ਢੰਡਾਂ ਦੇ ਵਿੱਚ ਵੀ, ਜੋ ਉਹ ਢੰਡਾਂ ਦੇ ਵਿੱਚ ਵੀ, ਉਹ ਵੀ ਜਿਹੜੇ ਕਾਰਡ ਜਿਹੜੇ ਮਾਲਕੀ ਦੇ ਹੱਕ ਜਿਹੜੇ ਉਹ ਦੇਣ ਲੱਗੇ।